ਹਾਂ, ਸੁੱਕਾ ਜਿਹਾ ਹੋਵੇ ਨਾ ਇਹਦੇ ਕਰੇ ਬੁਰਜੀ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਤਿੰਨ ਜਾਨਵਰ ਵਿਖਾਉਣੇ ਆ ਤੁਹਾਨੂੰ। ਮੁੱਲ ਬਾਈ ਕਹਿੰਦਾ ਜਮੇ ਜਾਇਜ਼ ਕਰਨਾ ਆਪਾਂ, ਐਦੂ ਘੱਟ ਮੁੱਲ 'ਚ ਤਾਂ ਬਾਈ ਕਹਿੰਦਾ ਕਿਸੇ ਵੀ ਘਰੋਂ ਵਹਿੜਾਂ ਨਹੀਂ ਮਿਲਣੀਆਂ। ਬਾਕੀ ਮੁੱਲ ਤੁਸੀਂ ਸੁਣ ਹੀ ਲੈਣਾ। ਇੱਕ ਆ ਬਹੁਤ ਚੰਗੇ ਦੁੱਧ ਵਾਲੀ ਵੱਡੀ ਵਹਿੜ ਸੂਈ ਸਵਾਈ, ਇੱਕ ਨਾਲ ਖੜੀ ਆ ਉਹ ਵੀ ਸੂਈ ਸਵਾਈ ਆ, ਇੱਕ ਇੱਧਰ ਖੜੀ ਆ ਪਹਿਲਣ ਚਾਰ ਦੰਦ, ਇਹ ਵੀ ਤਾਜੀ ਸੂਈ ਆ, ਬੌਲੇ 'ਚ ਹੀ ਆ। ਇਨਫੋਰਮੇਸ਼ਨ ਲੈ ਦੇਣਾ। ਮਗਰ ਵੱਛੀ, ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਵਹਿੜਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਨਾਮ ਮਨਜਿੰਦਰ ਸਿੰਘ, ਸੋਨਾ ਆਫ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿੰਦਾ ਜੀ।
ਨਾਂ ਦੱਸ ਦੇ, Phone number.
ਅਠਾਨਵੇਂ ਇੱਕ ਚਾਰ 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 ਜ਼ੀਰੋ ਚਾਰ ਚਾਰ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ।
ਇਹ ਤੋਂ ਹੀ ਸ਼ੁਰੂ ਕਰ ਫਿਰ।
ਬਾਈ ਇਹ ਪਹਿਲਾ ਸੂਆ ਵੈੜ ਸੂਈ ਵੀ ਆ, ਮੂੰਹੋਂ ਚਾਰ ਦੰਦ ਆ ਜੀ, ਚੌਗੀ, ਤੇ ਕੱਲ ਰਾਤ ਦੀ ਸੂਈ ਵੀ ਆ, ਬਾਰਾਂ ਕਿਲੋ ਕੰਡੇ ਵਾਲਾ ਬੋਲਾ।
ਚੌਗੀ,
ਹਾਂ, ਕੰਡੇ ਵਾਲਾ ਬੋਲਾ, ਇਹ ਨਹੀਂ ਦੁੱਧ ਬਣੂਗਾ, ਚੌਂਚਿਆਂ ਵਾਲਾ ਬੋਲਾ ਬਣੂਗਾ।
ਬਾਰਾਂ ਕਿਲੋ, ਠੀਕ ਆ।
ਹਾਂ, ਤੇ ਚਵਾ ਪਸਮਾ ਦਾ ਕਿਆ ਬਾਤਾਂ ਹੀ ਆ, ਨੀਂਦ ਹੀ ਆਉਂਦੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਹੁਣ ਵੇਖੋ, ਪਹਿਲਾ ਸੂਆ ਸੋਲਾਂ ਸਤਾਰਾਂ ਕਿਲੋ ਚਵਾਈ ਦੋ ਕੋਈ।
ਹੂੰ, ਕੱਢੀਏ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਬੌਲਾ ਚੌਂਚਿਆਂ ਵਾਲਾ ਬਾਰਾਂ ਕਿਲੋ, ਛੇ ਕਿਲੋ ਤੜਕੇ, ਛੇ ਕਿਲੋ ਆਥਣੇ, ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਜਿਹੜੀ ਕੱਲ ਦੀ ਸੂਈ ਬਾਰਾਂ ਕਿਲੋ ਬੌਲਾ ਚਵਾਈ ਜਾਂਦੀ ਆ, ਦੋ ਚਵਾਈਆਂ ਹੋਈਆਂ, ਤੀਜੀ ਚਵਾਈ ਸ਼ਾਮ ਨੂੰ ਹੋਣੀ ਆ, ਤੇ ਫੇਰ ਤਾਂ ਸੋਲਾਂ ਸਤਾਰਾਂ ਕਿਲੋ ਦੁੱਧ ਬਾਹਲਾ ਨਹੀਂ ਕੋਈ ਖੁੱਲਾ ਪਿਆ ਦੇਣਾ। ਜਿਹੜੀ ਬੌਲਾ ਚਵਾਈ ਜਾਂਦੀ ਆ ਕੱਲ ਦੀ ਸੂਈ ਬਾਰਾਂ ਕਿਲੋ, ਕੰਡੇ ਵਾਲਾ ਤਿਆਰ ਆ, ਨਾਲੇ ਦੁੱਧ ਨਹੀਂ ਬਾਈ ਕਹਿੰਦਾ ਬੌਲਾ। ਪਹਿਲਾ ਸੂਆ, ਚਾਰ ਦੰਦ, ਤਾਜੀ ਸੂਈ ਵਹਿੜ, ਤੇ ਮਗਰ ਵੀ ਵੱਛੀ ਆ। ਇੱਕ ਨਾ ਇੱਕ ਫਰੀ ਵਾਲੀ ਗੱਲ ਹੈ। ਵਹਿੜ ਥੱਲੇ ਆਪਦੇ ਥੱਲੇ ਵੀ ਦੁੱਧ ਬਹੁਤ ਆ ਤੇ ਮਗਰ ਬੱਚਾ ਵੀ ਸੋਹਣਾ, ਵਧੀਆ ਸੇਵਾ ਕਰ ਲਓਗੇ ਤੇ ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ ਤੇ ਆਪਦੀ ਮਾਂ ਵਾਂਗੂ ਚੰਗਾ ਦੁੱਧ ਪਿਆ ਜੂ। ਥਣ ਵੇਖ ਲਓ, ਸੋਹਣੇ ਥਣ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਵੀਡੀਓ ਕਾਲ ਤੇ ਤਸੱਲੀ ਕਰ ਸਕਦਾ। ਮਨਜਿੰਦਰ, ਜਾਇਜ਼ ਜਿਹਾ ਮੁੱਲ?
ਬਾਈ ਮੁੱਲ ਬਾਹਠ ਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ, ਤੇ ਜੇ ਕੋਈ ਬੰਦਾ ਚਵਾ ਪਸਮਾ ਲਓ ਕਮੀ ਕੱਢ ਜੂ, ਗਾਂ ਫਰੀ ਆ।
ਅੱਛਾ,
ਇੰਨੀ ਜ਼ਿਆਦਾ ਐ ਠੰਡੀ ਸੀਲ ਆ, ਚਵਾ ਪਸਮਾ ਦਾ ਕਿਆ ਬਾਤਾਂ ਹੀ।
ਬਾਹਠ ਹਜ਼ਾਰ ਮੁੱਲ, ਕੋਈ ਪੰਜ ਲਓ ਪੰਜਾਹ ਲਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਵਹਿੜ ਦੇ ਦੇਣੀ ਆ। ਕੋਈ ਥਣਾਂ 'ਚ ਬਾਈ ਕਹਿੰਦਾ ਉੱਨੀ ਇੱਕੀ ਕੱਢ ਜੇ, ਚਵਾ ਪਸਮਾ ਦੀ ਗਲਤ ਹੋਵੇ, ਵਹਿੜ ਬਾਈ ਕਹਿੰਦਾ ਫ੍ਰੀ ਦੇ ਦੂੰ। ਬਾਹਠ ਹਜ਼ਾਰ ਤਾਂ ਤੁਸੀਂ ਛੱਡੋ, ਫ੍ਰੀ ਦੇ ਦੂੰ। ਬਾਕੀ ਪੰਜ ਲਾਓ, ਪੰਜਾਹ ਲਾਓ, ਕੋਈ ਦਸ ਹਜ਼ਾਰ ਲਾਓ, ਕੋਈ ਵੀਹ ਹਜ਼ਾਰ ਲਾਓ, ਜਿੱਥੇ ਸੌਦਾ ਹੋ ਗਿਆ ਬਾਈ ਕਹਿੰਦਾ ਦੇ ਦੇਣੀ ਆ। ਬਾਹਠ ਹਜ਼ਾਰ ਆਪਾਂ ਮੰਗਿਆ, ਜਿੱਥੇ ਸੌਦਾ ਹੋ ਗਿਆ ਉੱਥੇ ਦੇ ਦੇਣੀ। ਦੋ ਨੰਬਰ।
ਬਾਈ ਇਹ ਦੂਜਾ ਸੂਆ ਵੈੜ ਸੂਈ ਵੀ ਆ, ਕੱਲ ਹੀ ਆਈ ਆਪਣੇ ਕੋਲੇ, ਤੇ ਸੂਈ ਨੂੰ ਜਿਹੜਾ ਸਹੀ ਕਹਿਣ ਦਾ ਮੈਂ ਮਹੀਨਾ ਕਹਿੰਦਾ, ਪਰ ਤਿੰਨ ਮਹੀਨੇ ਹੋ ਗਏ, ਵੱਛੀ ਬਹੁਤ ਸੋਹਣੀ ਸੀ।
ਹੂੰ, ਠੀਕ ਆ, ਅੱਛਾ,
ਜਿੰਨੀ ਕਹੀਏ ਚੰਗੀ ਨਜਾਇਜ਼ ਚੰਗੀ ਸੀ ਵੱਛੀ।
ਉਹ ਉਹਨਾਂ ਨੇ ਦਿੱਤੀ ਨਹੀਂ।
ਵੱਛੀ ਉਹਨਾਂ ਨੇ ਦਿੱਤੀ ਗਈ ਤੇ ਕੱਲ ਪਰਸੋਂ ਟੀਕਾ ਭਰਾਇਆ ਵੇ।
ਅੱਛਾ, ਸਤਾਰਾਂ ਕਿਲੋ।
ਸਤਾਰਾਂ ਕਿਲੋ ਕੰਡੇ ਵਾਲਾ ਦੁੱਧ ਆ, ਕੰਡੇ ਵਾਲਾ, ਤੇ ਚਵਾ ਪਸਮਾ ਲਓ ਤਾਂ ਐ ਆਂਤੀ ਆ।
ਕੱਢ ਬਾਹਰ ਨੂੰ।
ਤੋਰੀ ਬਾਈ, ਗਰਨਾਈਡੋ ਰਸਲ ਦੀ ਆ, ਨਾ ਤਾਂ ਗਰਮੀ ਮਨਾਵੇ।
ਦੋਸਤੋ, ਸਤਾਰਾਂ ਕਿਲੋ ਦੁੱਧ ਕੰਡੇ ਵਾਲਾ। ਬਾਈ ਕਹਿੰਦਾ ਕਹਿਣ ਨੂੰ ਤਾਂ ਝੂਠ ਮਾਰਦੀ ਹੈ ਕਿ ਮਹੀਨੇ ਦੀ ਸੂਈ ਆ, ਪਰ ਤਿੰਨਾਂ ਮਹੀਨਿਆਂ ਦੀ ਸੂਈ ਆ। ਬੱਚਾ ਮਗਰ ਵੱਛੀ ਸੀ, ਬਾਹਲੀ ਚੰਗੀ ਵੱਛੀ, ਉਹਨਾਂ ਨੇ ਦਿੱਤੀ ਨਹੀਂ। ਕੱਲ ਪਰਸੋਂ ਹੀ ਬਾਈ ਕਹਿੰਦਾ ਗਾਂਹ ਵਾਲੇ ਸੂਏ ਵਾਸਤੇ ਉਹਨਾਂ ਨੇ ਇਹਦੀ ਏ ਆਈ ਕਰਾਤੀ ਆ, ਮਤਲਬ ਇਹਦੇ ਟੀਕਾ ਧਰਾਤਾ। ਦੁੱਧ ਜਿਹੜਾ ਚੋ ਲੈਣਾ ਸਤਾਰਾਂ ਕਿਲੋ ਆ। ਵੈੜ ਕੱਦ 'ਚ ਇਹ ਵੀ ਵੱਡੀ ਆ, ਬੂਥੀ ਬਾਥੀ ਪੂਰੀ ਸੋਹਣੀ ਆ। ਬਾਕੀ ਖਾਸ ਗੱਲ ਰਹੂ ਕਿ ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀ ਵੈੜ ਆ, ਨਾ ਤਾਂ ਗਰਮੀ ਮਨਾਵੇ ਤੇ ਨਾ ਹੀ ਠੰਡ ਮਨਾਵੇ, ਤੇ ਗਰਮੀਓ ਗਰਮੀ ਵਧੀਆ ਦੁੱਧ ਪਿਆ ਜੂ। ਕੀ ਕਰਦਾ
ਬੰਦੇ ਕੋਈ ਨੀ, ਬੰਦੇ ਇੱਧਰ ਹੀ ਬੰਦੇ, ਕੋਈ ਨਹੀਂ
ਲਾ ਲੈ ਚਾਰ ਨੂੰ ਜਾਂਦੇ ਹੀ ਆ ਨਾ।
ਵੱਧ ਕੇ ਇੰਨਾ ਗਿਆ। ਬੰਦਾ ਵੀ ਬਾਈ ਦਾ ਦੇਸ਼ ਭਗਤੀ ਆ ਜਿਹੜਾ ਪੱਠੇ ਡੱਠੇ ਪਾਉਂਦਾ। ਥਣ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਆ।
ਬਾਈ। ਇਹ ਮਾੜਾ ਜਿਹਾ ਬਲੱਡ ਵੀ ਦੇਈ ਜਾਂਦੀ ਆ, ਬਲੱਡ ਦੇ ਗਈ ਆ।
ਅੱਛਾ, ਬਾਈ ਕਹਿੰਦਾ ਨਹੀਂ ਠੀਕ ਆ, ਸਹੀ ਆ। ਮੁੱਲ ਮਨਜਿੰਦਰ ਜੈ ਜੈ ਦਾ
ਇਹਦੇ ਛਿਆਲੀ ਹਜ਼ਾਰ ਆ ਜੀ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਪੰਤਾਲੀ ਦੀ।
ਹਾਂ, ਬਾਹਲਾ ਨਹੀਂ ਕੋਈ ਮਾਣ ਤਾਨ ਕਰਾਂਗੇ, ਬਾਹਲਾ ਜ਼ਿਆਦਾ ਫਰਕ ਨਾ ਨਿਕਲੂਗਾ।
ਠੀਕ ਆ, ਪੰਤਾਲੀ ਦੀ ਦੇ ਦਿਆਂਗੇ।
ਹਾਂ, ਦੇ ਦਾਂਗੇ ਜੀ।
ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਦੁੱਧ ਸਤਾਰਾਂ ਕਿਲੋ ਆ, ਜਿਹਨੇ ਦੁੱਧ ਪੀਣ ਨੂੰ ਲੈਣੀ ਆ। ਕਿਹਨੇ ਦੇਣੀ ਆ ਸਤਾਰਾਂ ਕਿਲੋ ਦੁੱਧ ਵਾਲੀ? ਚਾਲੀ ਤੇ ਪੰਜ ਪੰਤਾਲੀ ਦੀ। ਮੁੱਲ ਬਾਈ ਕਹਿੰਦਾ ਛਿਆਲੀ ਆ, ਕੋਈ ਨਾ ਪੰਤਾਲੀ ਦੀ ਦੇ ਦਿਓ। ਹਵਾਨਾ ਸਾਰਾ ਮੋਟੀਆਂ ਮੋਟੀਆਂ ਵੇਨ ਦੇ ਨਾਲ ਭਰਿਆ ਪਿਆ, ਥਣ ਵੀ ਪੂਰਾ ਹੱਥ ਦੀ ਚਵਾਈ ਵਾਲਾ। ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਪਰਸੋਂ ਇਹਦੀ ਏ ਆਈ ਕਰਾਤੀ ਆ, ਹੋ ਸਕਦਾ ਜੇ ਗੱਭਣ ਰਹਿ ਗਈ ਫਿਰ ਤਾਂ ਗੱਲਾਂ ਹੀ ਕਿਹੜੀਆਂ ਕਰਨੀਆਂ। ਗਾਂਹ ਵਾਲੇ ਸਾਲ ਨੂੰ ਵੀ ਖੁੱਲਾ ਦੁੱਧ ਪਿਆ ਜੂ। ਤਿੰਨ ਨੰਬਰ ਤੇ ਆ ਮਨਜਿੰਦਰ।
ਬਾਈ। ਇਹ ਦੂਜਾ ਤੀਜਾ ਸੂਆ ਜੀ, ਡਾਊਨ ਸੇ ਵਾਲਿਆਂ ਦੇ ਘਰੋਂ ਲਈ ਆ, ਬੱਚੇ ਸੂਈ ਸਾਈ ਦਾ ਪਤਾ ਨਹੀਂ ਕਦੋਂ ਦੀ ਸੂਈ ਵੀ ਆ, ਤੇ ਗੱਭਣ ਦਾ ਵੀ ਨਹੀਂ ਕੋਈ ਪਤਾ।
ਠੀਕ ਆ, ਹੂੰ
ਨੌ ਕਿਲੋ ਦੁੱਧ ਕੰਡੇ ਵਾਲਾ ਜੀ।
ਠੀਕ। ਕਿੰਨੇ ਦੀ? ਜਾਇਜ਼ ਜਿਹਾ ਮੁੱਲ।
ਮੁੱਲ ਤੇਈ ਹਜ਼ਾਰ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ, ਕੋਈ ਚੱਕਰ ਨਹੀਂ, ਜਿੱਥੇ ਜੀ ਕਿਤਾ ਦੇ ਦਾਂਗੇ। ਤੇ ਹੈ ਫਰੈਜੀ ਆ ਬਈ, ਗਰਮੋ ਗਰਮੀ ਨਜ਼ਾਰਾ ਹੀ ਲਓ ਬੰਦਾ ਜਿੱਧਰ।
ਅੱਛਾ,
ਹਾਂ, ਦੁੱਧ ਵੀ ਚਿੱਟਾ ਵਾ ਤੇ ਜਿੱਧਰ ਦੀ ਮਰਜ਼ੀ ਬਹਿ ਜਾਓ, ਭਲਾ ਦੁੱਧ ਸਿੱਧਾ ਨੈਸ਼ਨਲ ਚ ਲੈ ਜਾਓ, ਗਿਆਰਾਂ ਬੋਲ ਹਾਂ, ਸਿੱਧਾ ਨੈਸ਼ਨਲ ਚ ਜਾਊਗਾ।
ਸਿੱਧਾ ਹੀ ਨੈਸਲੇ ਡੈਰੀ ਜੇ ਇੱਥੋਂ। ਲਓ ਜੀ, ਬਾਈ ਕਹਿੰਦਾ ਸਿੱਧਾ ਹੀ ਨੈਸਲੇ ਡੈਰੀ ਜੇ ਦੁੱਧ ਜਾਊ। ਨੌ ਕਿਲੋ ਦੁੱਧ ਦਾ, ਗਾਨੀਆਂ ਬਾਅਦ ਚ ਬਦਲ ਲਈ, ਤੋੜ ਕੇ ਵਿਖਾ ਇਹਨੂੰ।
ਬਸ ਗਾਂਧੀ ਕਿਹੜਾ ਗਾਂਧੀ ਕਿਹੜਾ।
ਤੇਈ ਹਜ਼ਾਰ ਮੁੱਲ ਹੈ, ਕੋਈ ਹਜ਼ਾਰ ਲਾਓ, ਦੋ ਹਜ਼ਾਰ ਲਾਓ, ਪੰਜ ਹਜ਼ਾਰ ਲਾਓ, ਬਾਈ ਕਹਿੰਦਾ ਦਸ ਹਜ਼ਾਰ ਲਾਓ, ਜਿੱਥੇ ਕੋਈ ਗੱਲ ਨਹੀਂ ਗੱਲ ਬਣ ਗਈ ਉੱਥੇ ਦੇ ਦੇਣੀ ਆ, ਕਿਉਂਕਿ ਬਾਈ ਨੇ ਵੀ ਮੰਗੇ ਆ, ਮੰਗਣ ਵਾਲੇ ਨੇ ਪੈਸੇ ਮੰਗਣੇ ਹੁੰਦੇ ਆ, ਤੇ ਜਿੱਥੇ ਸੌਦਾ ਰਲ ਗਿਆ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਨੌ ਕਿਲੋ ਦੁੱਧ ਫਰਿੱਜ ਹੀ ਆ, ਬਾਈ ਕਹਿੰਦਾ ਮੱਝ ਵਰਗਾ ਦੁੱਧ ਆ ਚਿੱਟਾ।
ਬੱਕਰੀ ਵਾਂਗੂ ਜਦੋਂ ਮਰਜ਼ੀ ਚੋਲੋ, ਜੇ ਦੁੱਧ ਪੀਣਾ ਜਾਂ ਚਾਹ ਬਣਾਉਣੀ ਆ, ਭਾਵੇਂ ਗਿਆਰਾਂ ਵਜੇ ਚੋਲੋ, ਭਾਵੇਂ ਤੜਕੇ ਚੋਲੋ, ਦੁਪਹਿਰੇ ਚੋਲੋ, ਦਿਹਾੜੀ 'ਚ ਚਾਰ ਵਾਰੀ ਚੋਲੋ ਭਾਵੇਂ। ਬਾਈ ਕਹਿੰਦਾ ਤਾਂ ਬਾਈ ਨੇ ਕਿਹਾ ਫਰਿੱਜ ਆ, ਆਈ ਨੀ ਗਾ ਕਿ ਤੜਕੇ ਹੱਥ ਨਹੀਂ ਚੋਣੀ ਆ। ਜੇ ਦਿਨੇ ਦੁੱਧ ਚਾਹੀਦਾ ਨਾ ਦੁਪਹਿਰੇ, ਤੇ ਮੌਜ ਨਾਲ ਬਾਈ ਕਹਿੰਦਾ ਬਹਿ ਜਾਓ ਥਾਪੀ ਦੇ ਕੇ, ਨਾ ਰੱਸਾ ਪਾਉਣਾ, ਨਿਆਣਾ ਪਾਉਣਾ, ਕੋਈ ਲੋੜ ਨਹੀਂ, ਤੇ ਮੌਜ ਨਾਲ ਦੁੱਧ ਚੋ ਕੇ ਉੱਠ ਖੜੇ। ਹੋਰ ਮੀਕਾ ਸੇਠ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਕਾਇਮ ਆ ਸਿਹਤਾਂ?
ਠੀਕ ਠਾਕ ਜੀ, ਵਧੀਆ ਜੀ, ਵਧੀਆ ਜੀ ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ ਕਾਰੋਬਾਰ ਜੀ।
ਬੰਦਾ ਸੈੱਟ ਆ ਮਨਜਿੰਦਰ, ਵਧੀਆ ਲਿਆਉਂਦਾ ਪਾਊ ਹਨਾ?
ਮਨਿੰਦਰ ਬੰਦਾ ਬਹੁਤ ਵਧੀਆ ਜੀ। ਵਧੀਆ ਲਿਆ ਜੀ, ਗੱਲ ਵੀ ਸੱਚਾਈ ਹੁੰਦੀ ਗੱਲ 'ਚ, ਕੋਈ ਝੂਠ ਨਹੀਂ ਹੁੰਦਾ।
ਹਾਂ ਹੂੰ
ਵਧੀਆ ਸੱਚਾ ਕੰਮ ਆ, ਕੋਈ ਝੂਠ ਟੋਆ ਵਾਲਾ ਕੰਮ ਨਹੀਂਗਾ।
ਸੱਚਾ ਕੰਮ ਹੀ ਲੰਮਾ ਟਾਈਮ ਚੱਲਦਾ, ਦੂਜਾ ਤਾਂ ਫਿਰ ਥੋੜੇ ਦਿਨ ਹੀ ਚੱਲਦਾ।
ਲੰਮਾ ਟਾਈਮ ਚੱਲਦਾ। ਉਹਦਾ ਫਿਰ ਦੋ ਚਾਰ ਦਿਨ ਜ਼ਿਆਦਾ ਬਰਸਾਤ ਚੱਡੂ ਬਹਿ ਜਾਂਦੇ ਆ, ਬਹਿ ਜਾਂਦੇ ਫਿਰ ਉਹ ਨਿਕਲ ਆਏ ਹਨੇ ਗੱਲ।
ਹਾਂ, ਬਰਸਾਤੀ ਡੱਡੂ। ਹਾਂ, ਮੀਂਹ ਆਇਆ ਤਾਂ ਨਿਕਲਿਆ ਏ, ਤੇ ਮੀਂਹ ਉੱਠ ਗਿਆ ਤੇ ਗਏ।
ਇਹ ਸਦਾ ਬਹਾਰ ਕੰਮ ਚੱਲਣਾ ਜੀ।
ਹੂੰ ਹਾੜ ਸਿਆਲ ਜਦੋਂ ਮਰਜ਼ੀ ਆ ਜਾਓ।
ਹਾਂਜੀ।
ਸਹੀ ਆ ਦੋਸਤੋ। ਮੀਕਾ ਖਖਰਾਣੇ ਵਾਲਾ ਆਹ ਦੇ ਦੇਣੀ ਆ ਪੰਤਾਲੀ ਹਜ਼ਾਰ ਦੀ, ਸਤਾਰਾਂ ਕਿਲੋ ਦੁੱਧ ਆ ਕੰਡੇ ਵਾਲਾ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।